ਹਾਂਜੀ, ਇਹ ਜੋ ਨੌਜਵਾਨ ਹੈ ਗੁਰਪ੍ਰੀਤ ਸਿੰਘ, ਅ, ਜੋ ਜਿਸ ਦਾ ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਹੈ, ਇਸ ਬੱਚੇ ਦੇ ਉੱਪਰ ਦੋਸ਼ ਲਾਇਆ ਗਿਆ, ਜੋ ਪਿੰਡ ਦਾ ਸਰਪੰਚ ਹੈ ਉਸ ਦੁਆਰਾ ਫੜਿਆ ਗਿਆ। ਉਸ ਤੋਂ ਬਾਅਦ ਇਸ ਨੂੰ ਪੁਲਿਸ ਹਵਾਲੇ ਕਰਕੇ ਇਸ ਉੱਪਰ ਮੁਕੱਦਮਾ ਦਰਜ ਕਰਾਇਆ ਗਿਆ। ਦੂਸਰੇ ਪਾਸੇ ਜੋ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦਾ ਦੋਸ਼ ਹੈ ਕਿ ਅਗਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਸੀ ਤਾਂ ਉਹ ਪਰਿਵਾਰ ਕੋਲੇ ਆ ਸਕਦੇ ਸੀ, ਪੰਚਾਇਤਾਂ ਬਣੀਆਂ ਹੋਈਆਂ ਨੇ ਤੇ ਉਹਨਾਂ ਕੋਲੇ ਆ ਕੇ ਮਸਲਾ ਚੱਕ ਸਕਦੇ ਸੀ, ਬੱਚੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ, ਕਿਉਂਕਿ ਇਹਨਾਂ ਦੇ ਦੱਸਣ ਅਨੁਸਾਰ ਬੱਚਾ ਇਸ ਜੋ ਅ, ਗੋਲੀਆਂ ਵਗੈਰਾ ਖਾ ਰਿਹਾ ਸੀ, ਇਸ ਤੋਂ ਬਚਣ ਦੇ ਲਈ ਉਹ ਦਵਾਈ ਵੀ ਖਾ ਰਿਹਾ ਸੀ। ਸਾਲ ਦਾ ਨੌਜਵਾਨ ਹੈ, ਇਸ ਤੋਂ ਕਿਧਰੇ ਵੀ ਨਹੀਂ ਲੱਗਦਾ ਕਿ ਨੌਜਵਾਨ ਬਹੁਤ ਤਕੜੇ ਲੈਵਲ ਦਾ ਨਸ਼ੇੜੀ ਹੋਵੇਗਾ ਜਾਂ ਸਮਗਲਰ ਹੋਵੇਗਾ, ਕਿਉਂਕਿ ਸਾਰਾ ਪਿੰਡ ਇੱਕ ਸੁਰਤਾ ਨਾਲ ਇਹ ਗੱਲ ਕਹਿ ਰਿਹਾ ਕਿ ਨੌਜਵਾਨ ਬੜਾ ਸਿੰਸੀਅਰ ਸੀ, ਬੜਾ ਮਿਹਨਤੀ ਸੀਗਾ, ਐਲੂਮੀਨੀਅਮ ਫੈਬਰੀਕੇਟਰ ਸੀਗਾ ਤੇ ਇਸ ਨੌਜਵਾਨ ਦੀ ਮੌਤ ਹੋਈ ਹੈ। ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਅ, ਰੋ ਜੋ ਰੋ ਰਹੀਆਂ ਨੇ, ਕੁਰਲਾਹਟ ਹੈ ਬੀਬੀਆਂ ਦੇ ਵਿੱਚ, ਦੁੱਖ ਦਾ ਆਲਮ ਹੈ। ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਰਾ ਜੀ, ਜਿਸ ਤਰ੍ਹਾਂ ਆਪਾਂ ਪਿੰਡ ਰਾਮਪੁਰ 'ਚ ਬੈਠੇ ਹਾਂ ਕਿ ਕੀ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਬੱਚਾ ਤੁਹਾਡਾ ਪਰਿਵਾਰ ਚੋਂ ਤੁਰ ਗਿਆ, ਦੱਸੋਗੇ ਕਦੋਂ ਦੀ ਘਟਨਾ ਤੇ ਕੀ ਘਟਨਾ ਹੋਈ ਹੈ?
ਇਹ ਘਟਨਾ ਹੈਗੀ ਜੀ ਤਿੰਨ ਸੱਤ ਦੋ ਹਜ਼ਾਰ ਪੱਚੀ ਦੀ। ਸਾਡਾ ਬੱਚਾ ਚਲੋ ਮਾੜੀ ਮੋਟੀ ਗੋਲੀ ਖਾਂਦਾ ਸੀਗਾ, ਉਹ ਲਈ ਆਉਂਦਾ ਸੀਗਾ। ਉਹਨੇ ਸਰਪੰਚ ਨੇ ਡੇਰਾ ਸਮਾਧ ਕੋਲ ਘੇਰ ਕੇ ਨਾਲੇ ਤਾਂ ਕੁੱਟਮਾਰ ਕੀਤੀ, ਨਾਲੇ ਉਹਦੀ ਵੀਡੀਓ ਨੈੱਟ 'ਤੇ ਪਾਤੀ ਵੀ ਇਹ ਨਸ਼ੇ ਵੇਚਦਾ ਏ। ਉਹਨੂੰ ਨਸ਼ਾ ਤਸਕਰ ਬਣਾਤਾ ਅਤੇ ਮੌਕੇ 'ਤੇ ਪੁਲਿਸ ਸੱਦ ਕੇ ਉਹਨੇ ਉਹ 'ਤੇ ਪਰਚਾ ਦਰਜ ਕਰਾਤਾ। ਉਹ ਨੈੱਟ 'ਤੇ ਵੀਡੀਓ ਪਾਉਣ ਕਰਕੇ ਨਾ ਸਹਾਰਦਾ ਹੋਇਆ ਉਹ ਸੋਲਾਂ ਨੌ ਨੂੰ ਸੁਸਾਈਡ ਕਰ ਗਿਆ। ਸਪੈਸ਼ਲ ਉਹ ਵੀਡੀਓ ਬਣਾ ਗਿਆ ਜੀ ਵੀ ਐ ਸਰਪੰਚ ਕਰਕੇ ਕਰ ਰਿਹਾ ਜੀ।
ਤੇ ਬੱਚੇ ਦੀ ਕਿੰਨੀ ਉਮਰ ਸੀਗੀ ਜੀ?
ਉਮਰ ਉਹਦੀ ਸਤਾਈ ਸਾਲ ਸੀਗੀ।
ਕੀ ਕੰਮ ਕਰਦਾ ਸੀ ਬੱਚਾ?
ਉਹ ਐਲੂਮੀਨੀਅਮ ਦਾ ਕੰਮ ਕਰਦੇ ਤੇ ਵਿੱਚ ਜੀ ਆਹ ਕਰੀ ਜਾਂਦਾ ਹੈਗਾ, ਬਿਲਡਿੰਗ ਦਾ ਕੰਮ ਕਰੀ ਜਾਂਦਾ ਹੈਗਾ ਜੀ।
ਉਸ ਦਾ ਕੋਈ ਪਿਛਲਾ ਰਿਕਾਰਡ ਰਿਹਾ ਹੋਵੇ ਨਸ਼ਾ ਕਰਨ ਦਾ ਜਾਂ ਨਸ਼ਾ ਵੇਚਣ ਦਾ, ਜਾਂ ਉਹ 'ਤੇ ਕੋਈ ਮੁਕੱਦਮਾ ਦਰਜ ਹੋਇਆ ਹੋਵੇ ਪਹਿਲਾਂ?
ਨਹੀਂ ਜੀ ਨਹੀਂ, ਕੋਈ ਉਹ ਨਹੀਂ ਸੀ ਇਹੋ ਜਿਹਾ ਰਿਕਾਰਡ ਸਾਡਾ ਜੀ। ਸਾਡਾ ਪਰਿਵਾਰ ਸਾਰਾ ਹੀ ਪਹਿਲਾਂ ਤੋਂ ਹੀ ਵਧੀਆ। ਇਹ ਸਰਪੰਚ ਦੇ ਪਤਾ ਨਹੀਂ ਕੀ ਮਨ ਚ ਆਈ ਕੀ ਨਹੀਂ, ਕੀ ਉਹਨੇ ਰੰਜਿਸ਼ ਕੱਢੀ ਸਾਡੇ ਨਾਲ। ਸਾਡੇ ਨਾਲ ਹੀ ਵਧੀਆ ਬੋਲ ਬਾਣੀ ਆ ਉਹਦੀ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆਇਆ।
ਕਿਹੜੇ ਕਮਿਊਨਿਟੀ, ਕਿਹੜੇ ਪਰਿਵਾਰ ਨੂੰ ਤੁਸੀਂ ਬਿਲੋਂਗ ਕਰਦੇ ਹੋ?
ਅਸੀਂ ਐਸੀ ਭਾਈਚਾਰੇ 'ਚੋਂ ਆ ਜੀ। ਜਿੰਨੀਆਂ ਵੀ ਹੁਣ ਤੱਕ ਇਹਨਾਂ ਵੀਡੀਓ ਪਾਈਆਂ ਨੇ ਸਭ ਨੈੱਟ 'ਤੇ ਚੱਕ ਲਈ, ਉਹ ਐਸੀ ਭਾਈਚਾਰੇ ਦੇ ਨੇ। ਆਪਦੇ ਬੰਦੇ ਤਾਂ ਇਹ ਘਰੇ ਜਾ ਕੇ ਸਮਝਾ ਕੇ ਆਉਂਦੇ ਨੇ ਵੀ ਇਹਨਾਂ ਨੂੰ ਰੋਕੋ, ਸਾਡੇ ਬੰਦੇ ਚੱਕ ਕੇ ਵੀਡੀਓ ਪਾਉਂਦੇ ਨੈੱਟ 'ਤੇ। ਸਾਡਾ ਬੱਚਾ ਨਹੀਂ ਸਹਾਰ ਸਕਿਆ, ਉਹਨੇ ਸੁਸਾਈਡ ਕਰ ਲਿਆ, ਬੇਇੱਜ਼ਤੀ ਮੰਨਦੇ ਨੇ।
ਤੇ ਇੱਕ ਮੈਂ ਵੀਡੀਓ ਦੇਖੀ ਆ, ਉਸ ਵਿੱਚ ਉਹਨਾਂ ਨੇ ਗਾਣਾ ਲਾ ਕੇ ਵੀਡੀਓ ਪਾਈ ਹੋਈ ਹੈ ਕਿ ਇੱਕ ਚੰਗੀ ਗੱਲ ਹੈ ਕਿਸੇ ਬੱਚੇ ਨੂੰ ਇਸ ਤਰ੍ਹਾਂ ਡੀਫੇਮ ਕੀਤਾ ਜਾ ਰਿਹਾ, ਤੁਸੀਂ ਗਾਣਾ ਲਾ ਕੇ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਹੋ ਤੇ ਬੱਚੇ ਨੂੰ ਤੁਸੀਂ ਦਿਖਾ ਰਹੇ ਹੋ, ਉਹ ਬੱਚਾ ਬੱਚੇ ਦਾ ਅੱਗੇ ਪੂਰਾ ਫਿਊਚਰ ਹੁੰਦਾ ਹੈ, ਤੇ ਲੱਗਦਾ ਵੀ ਇਹੀ ਕਾਰਨ ਬਣਿਆ ਬੱਚੇ ਨੇ ਸੁਸਾਈਡ ਕਰਨ ਦਾ?
ਹਾਂਜੀ ਹਾਂਜੀ, ਸੌ ਪਰਸੈਂਟ ਇਹੀ ਕਾਰਨ ਬਣਿਆ ਜੀ। ਇਹ ਆਪਣੀ ਫੋਕੀ ਫੇਮ ਲਈ ਲੋਕਾਂ ਦੇ ਜਵਾਕਾਂ ਦੀ ਬਦਨਾਮੀ ਕਰਦਾ ਫਿਰਦਾ ਜੀ ਇਹ। ਹਾਂਜੀ, ਕੰਮ ਹੁਣ ਤੱਕ ਇਹਨੇ ਕੋਈ ਨਹੀਂ ਕੀਤਾ, ਬਸ ਆਹੀ ਕੋ ਕਰਦਾ ਫਿਰਦਾ ਜੀ।
ਤੇ ਤੁਹਾਡੇ ਨਾਲ ਰੰਜਿਸ਼ ਕੀ ਆ? ਕੋਈ ਇਦਾਂ ਹੁੰਦਾ ਪਿੰਡਾਂ ਦੇ ਵਿੱਚ ਵੀ ਤੁਹਾਡੀ ਸਾਨੂੰ ਵੋਟ ਨਹੀਂ ਪਾਈ ਜਾਂ ਸਾਡੇ ਦੂਜੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਇਸ ਤਰ੍ਹਾਂ ਦੀ ਕੋਈ ਰੰਜਿਸ਼ ਵੀ ਆ ਤੁਹਾਡੀ ਇਹਨਾਂ ਨਾਲ?
ਰੰਜਿਸ਼ ਹੋ ਸਕਦੀ ਹੈ ਜੀ, ਕਿਉਂ ਅਸੀਂ ਹੈਗੇ ਸਿੱਧੇ ਦੀ ਕਾਂਗਰਸ ਤੋਂ ਪਾ- ਕਰਦੇ ਹਾਂ ਪਹਿਲਾਂ ਦੀ। ਤੇ ਬਾਕੀ ਮੈਨੂੰ ਵੋਟਾਂ ਤੋਂ ਦੋ ਦਿਨ ਫੋਨ ਆ ਗਿਆ ਸੀਗਾ ਬੰਦੇ ਦਾ, ਕਹਿੰਦੇ ਵੀ ਤੁਹਾਡਾ ਨਾਮ ਆਉਂਦਾ ਵੀ ਤੁਸੀਂ ਵੋਟ ਨਹੀਂ ਪਾਈ। ਹਾਂ, ਚਲੋ ਆਪਾਂ ਨਾਂ ਤਾਂ ਕਾਹਨੂੰ ਲੈਣਾ, ਜਾਣੀ ਦੋ ਇੱਕ ਨਹੀਂ ਦੋ ਤਿੰਨ ਨੇ ਮੈਨੂੰ ਕਿਹਾ ਜੀ ਵੀ ਭਾਈ ਤੁਹਾਡੀ ਗਿਣਦੇ ਨਹੀਂ ਹੈਗੇ। ਮੈਂ ਕਿਹਾ ਚਲੋ ਕੋਈ ਨਾ ਜੀ, ਨਹੀਂ ਪਾਈ ਜੀ।
ਮਤਲਬ ਤੁਹਾਨੂੰ ਲੱਗਦਾ ਕਿ ਇੱਕ ਰਾਜਨੀਤਿਕ ਰੰਜਿਸ਼ ਕਰਕੇ ਤੁਹਾਡੇ ਨਾਲ ਕਿੜ ਕੱਢੀ ਗਈ, ਤੁਹਾਡਾ ਬੱਚਾ ਇਸ ਕਰਕੇ ਨੁਕਸਾਨਿਆ ਗਿਆ?
ਹਾਂਜੀ ਹਾਂਜੀ, ਸਾਡੇ ਨਾਲ ਰਾਜਨੀਤਿਕ ਖੁੰਦਕ ਕੱਢੀ ਗਈ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਚਾਹੁੰਦੇ ਹਾਂ ਬਸ, ਜਿਹੜਾ ਕੋਈ ਹੋਇਆ, ਜਿਹੜੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ, ਜੋ ਵੀ ਸਰਪੰਚ ਦੀ ਕਾਰਵਾਈ ਬਣਦੀ ਹੈ ਜੀ।
ਕੀ ਸਰਪੰਚ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈ ਕਿ ਉਹ ਬੱਚੇ ਦੀ ਤਲਾਸ਼ੀ ਲੈ ਕੇ ਉਸਦੀ ਉਸਦੀ ਮਾਰਕੁੱਟ ਕਰ ਸਕਦਾ ਹੈ ਜਾਂ ਉਸਦੀ ਕੋਈ ਵੀਡੀਓ ਪਾ ਸਕਦਾ ਹੈ? ਕੀ ਸਰਪੰਚ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈ? ਜਾਂ ਅਗਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਪੰਚਾਇਤ ਕੋਲੇ ਜਾਂ ਪਰਿਵਾਰ ਕੋਲੇ ਜਾ ਕੇ ਇਹ ਮਸਲਾ ਉਠਾਇਆ ਜਾ ਸਕਦਾ ਸੀ।
ਹਾਂਜੀ ਹਾਂਜੀ, ਜੇ ਉਹ ਘੇਰਿਆ ਉੱਥੇ, ਉਹ ਸਾਨੂੰ ਚੰਗੀ ਤਰ੍ਹਾਂ ਜਾਣਦੇ ਪਿੰਡ ਦਾ ਸਰਪੰਚ, ਤੇ ਉਹ ਸਾਡੇ ਕੋਲ ਆ ਸਕਦਾ ਸੀਗਾ ਜੀ। ਵੀਡੀਓ ਪਾਉਣ ਦਾ ਤਾਂ ਇਹਦਾ ਅਧਿਕਾਰ ਹੈ ਨਹੀਂ ਕੋਈ ਇਹ।
ਹਾਂਜੀ ਬਾਪੂ ਜੀ, ਜਿਸ ਨੌਜਵਾਨ ਦੀ ਮੌਤ ਹੋਈ ਹੈ, ਤੁਹਾਡੇ ਨਾਲ ਕੀ ਰਿਸ਼ਤਾ?
ਸਾਡਾ ਪੋਤਰਾ ਲੱਗਦਾ ਜੀ। ਲਈ ਨਾ ਕੋਈ ਮੁਕੱਦਮਾ ਨਾ ਕੋਈ ਪਰਚਾ ਉਹ 'ਤੇ ਵੀ ਸਾਡਾ ਬੁਢਾਪੇ ਦਾ ਸਹਾਰਾ ਸੀਗਾ ਉਹ, ਵੀ ਸਾਨੂੰ ਇਹ ਪਤਾ ਵੀ ਸਾਡਾ ਦਿਲ ਜਾਣੀਏ ਵੀ ਸਾਨੂੰ ਕੀ ਕਹਿੰਦਾ। ਸਾਡਾ ਇੰਨਾ ਕੁ ਹੱਥੀਂ ਪਾਲਿਆ ਸੀਗਾ ਉਹ, ਸਾਨੂੰ ਜਾਣੀ ਹੁਣ ਸਹਾਰਾ ਬਣਨਾ ਸੀਗਾ, ਉਹ ਦੁਨੀਆ ਤੋਂ ਚਲੇ ਗਿਆ, ਸਾਨੂੰ ਬਹੁਤ ਦੁੱਖ ਆ। ਅਸੀਂ ਭਗਵੰਤ ਮਾਨ ਜੀ ਤੋਂ ਇਹ ਕਰਦੇ ਹਾਂ ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂਜੀ, ਇਹੋ ਜਿਹੇ ਜਿਹੜੇ ਕੜਮ ਸਰਪੰਚ ਨੇ, ਇਹਨਾਂ ਦੇ ਪੱਤੇ ਸਾਫ਼ ਹੋਣੇ ਚਾਹੀਦੇ ਨੇ। ਇਹਨਾਂ ਨੇ ਗੰਦ ਪਾਇਆ ਤਕੜਿਆਂ ਨੂੰ ਇਹ ਫੜਦੇ ਨਹੀਂ, ਆਪਣੇ ਛੋਟੇ ਗਰੀਬ ਦੇ ਗਰੀਬਾਂ ਦੇ ਬੱਚਿਆਂ ਦੇ ਥੱਪੜ ਮਾਰਦੇ ਨੇ, ਫੜ ਫੜ ਕੇ ਬੇਇੱਜ਼ਤੀ ਕਰਦੇ ਨੇ। ਉਹ ਸਾਡਾ ਬੱਚਾ ਬੇਇੱਜ਼ਤੀ ਨਾ ਸਹਾਰਦਾ ਹੋਇਆ ਉਹ ਮੌਤ ਨੂੰ ਗਲੇ ਲਗਾ ਲਿਆ ਉਹਨੇ।
ਤੇ ਦੇਖ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੈ। ਜੋ ਪਰਿਵਾਰ ਦੇ ਜੋ ਬਜ਼ੁਰਗ ਨੇ, ਜੋ ਪਰਿਵਾਰ ਦੀਆਂ ਬੀਬੀਆਂ ਨੇ, ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜਦੋਂ ਵੀ ਇੱਕ ਗਰੀਬ ਪਰਿਵਾਰ ਦਾ ਬੱਚਾ ਚਲਿਆ ਜਾਂਦਾ ਹੈ ਤਾਂ ਉਸ ਦੀਆਂ ਜੋ ਬਾਹਾਂ ਕੱਟੀਆਂ ਜਾਂਦੀਆਂ ਨੇ, ਪਰਿਵਾਰ ਦਾ ਲੱਕ ਟੁੱਟ ਜਾਂਦਾ ਹੈ। ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਉਹਨਾਂ ਦੇ ਦਾਦਾ ਜੀ ਨਾਲ ਗੱਲ ਹੋਈ ਆ, ਚਾਚਾ ਜੀ ਨਾਲ ਗੱਲ ਹੋਈ ਆ, ਬੜਾ ਹੀ ਹੈਂਡ ਟੂ ਮਾਊਥ ਪਰਿਵਾਰ ਹੈ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਨੌਜਵਾਨ ਬੱਚਾ ਜਿਸ ਦਾ ਸਾਰਾ ਭਵਿੱਖ ਪਿਆ ਸੀ, ਜਿਸ ਨੇ ਇਸ ਘਰ ਨੂੰ ਸਾਂਭਣਾ ਸੀ, ਇਸ ਘਰ ਦੇ ਲਈ ਜੋ ਸੁੱਖ ਸਹੂਲਤਾਂ ਲੈ ਕੇ ਆਉਣੀਆਂ ਸੀ, ਇਸ ਘਰ ਨੂੰ ਅੱਗੇ ਲੈ ਕੇ ਜਾਣਾ ਸੀ, ਉਹ ਬੱਚਾ ਇਸ ਜਹਾਨ ਤੋਂ ਰੁਖਸਤ ਕਰ ਗਿਆ। ਤੇ ਜੋ ਉਹਨਾਂ ਦੇ ਮਾਤਾ ਨੇ ਜਾਂ ਹੋਰ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਜੋ ਉਹਨਾਂ ਦੀ ਮਾਤਾ ਹੈ, ਉਹਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪਰਿਵਾਰ ਹੈ ਬਹੁਤ ਅ, ਨਿਰਾਸ਼ਾ ਦੇ ਆਲਮ ਵਿੱਚ ਹੈ, ਬਹੁਤ ਦਰਦ, ਅਸਹਿ ਦਰਦ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਉਹ ਦਰਦ ਉਹ ਉਹੀ ਦੱਸ ਸਕਦੇ ਨੇ ਕਿ ਉਹ ਉਹ ਦਰਦ ਉਹ ਸਹਿ ਰਹੇ ਨੇ।
ਬੈਠਿਆਂ ਪਿੰਡ ਰਾਮਪੁਰ ਵਿਖੇ। ਬੀਬੀ ਜੀ, ਨੌਜਵਾਨ ਪੋਤਾ ਇਸ ਇਸ ਦੁਨੀਆ ਤੋਂ, ਇਸ ਜਹਾਨ ਤੋਂ ਰੁਖਸਤ ਕਰ ਗਿਆ। ਬੁਢਾਪੇ ਦਾ ਸਹਾਰਾ ਹੁੰਦਾ ਹੈ। ਚੰਗੇ ਦਿਨ ਦੇਖਣੇ ਸੀ ਅੱਗੇ ਜਾਂ ਉਹਨਾਂ ਦੇ ਬੱਚੇ ਹੋਣੇ ਸੀਗੇ ਤੇ ਇੱਕ ਛੋਟੀ ਜਿਹੀ ਗਲਤੀ ਕਰਕੇ ਬੱਚਾ ਚਲਿਆ ਗਿਆ। ਕੀ ਕਹੋਗੇ ਇਸ ਮਾਮਲੇ ਉੱਪਰ?
ਅਸੀਂ ਕਹਿੰਦੇ ਵੀ ਜਿਹੜੇ ਉਹ ਬੋਲ ਕਹਿ ਗਿਆ ਉਹ ਪੂਰੇ ਹੋ ਜਾਣੇ ਉਹਦੇ, ਜਿਵੇਂ ਜਿਵੇਂ ਉਹ ਕਹਿ ਗਿਆ। ਦੇਖੋ ਜੀ, ਅਸੀਂ ਵੀ ਉਹਦੇ ਬੋਲ ਪੂਰੇ ਹੋ ਜਾਣਾ ਉਹਦੇ, ਅਸੀਂ ਕੁਛ ਨਹੀਂ ਕਹਿੰਦੇ ਹੈਗੇ।
ਕੀ ਦੋਸ਼ ਲਾ ਕੇ ਗਿਆ ਜੀ ਆਪਣੇ ਉਹ ਮਰਨ ਤੋਂ ਪਹਿਲਾਂ?
ਮਰਨ ਤੋਂ ਪਹਿਲਾਂ ਜਿਹੜੇ ਵੀਡੀਓ ਪਾਈ ਆ ਉਹੀ ਕਿਹਾ, ਸਾ- ਉਹ ਅਸੀਂ ਬਾਅਦ ਚ ਦੇਖੀ ਆ।
ਵੀਡੀਓ ਵਿੱਚ ਕਿਹੜੇ ਕਿਹੜੇ ਬੰਦੇ ਦੇ ਦੋਸ਼ ਲਾਏ ਨੇ?
ਪੰਚ ਨੂੰ, ਸਰਪੰਚ ਨੂੰ।
ਸਰਪੰਚ ਦੇ ਦੋਸ਼ ਲਾਏ।
ਹਾਂਜੀ, ਸਰਪੰਚ ਨੇ ਘੇਰ ਕੇ ਉਹਦੀ ਵੀਡੀਓ ਬਣਾ ਕੇ ਪਹਿਲਾਂ ਪੁਲ ਤੇ ਗੋਲੀਆਂ ਸੀਗੀਆਂ ਉਹਦੇ ਕੋਲ, ਉੱਥੇ ਫੋਲਾ ਫਾਲੀ ਕੀਤੀ ਆ ਉਹਦੀ। ਉਹ ਕਹਿੰਦਾ ਵੀ ਮੈਂ ਤਾਂ ਦੇਖੋ ਜੀ ਵੇਚਦਾ ਨਹੀਂ ਹੈਗਾ, ਮੈਂ ਖਾਂਦਾ ਖਾਂਦਾ ਜ਼ਰੂਰ ਆ, ਕਹਿੰਦਾ ਮੈਂ ਹਾਂ ਜੀ ਵੀ ਮੈਂ ਵੇਚਦਾ ਨਹੀਂ ਹੈਗਾ। ਉਹ ਅੱਡੇ ਤੋਂ ਦੇਖੋ ਜੀ ਘਰ ਨੂੰ, ਉੱਥੇ ਦੂਏ ਅੱਡੇ 'ਚ ਲਿਆਇਆ ਪਿੰਡ ਦੇ, ਉੱਥੋਂ ਆਪਣੇ ਘਰ ਨੂੰ ਲੈ ਗਿਆ। ਘਰੋਂ ਉਹਨੇ ਪੁਲਿਸ ਨੂੰ ਚੁਕਾਤਾ। ਸਾਨੂੰ ਨਹੀਂ ਪਤਾ ਉਹਨੂੰ ਕੁੱਟਿਆ ਕੀ ਕੀਤਾ ਕੀ ਨਹੀਂ ਕੀਤਾ ਹੈਗਾ। ਹੁਣ ਜਾਣੀ ਜਿਵੇਂ ਨਿਆਣਿਆਂ ਨੂੰ ਹੁਣ ਕੁੱਟਦਾ ਨਾ, ਅਸੀਂ ਕਹਿੰਦਾ ਵੀ ਇਹ ਵੀ ਕੁੱਟਿਆ ਹੋਊ ਉਹਨੇ, ਪੁਲਿਸ ਨੂੰ ਚੁਕਾਤਾ। ਮੁੰਡੇ ਨੇ ਹੱਥਾਂ ਨੂੰ ਭਰ ਉਹ ਕਹਤਾ ਵੀ ਮੈਂ ਪਾਪੇ ਨਾਲ ਉਹਦੇ ਨੂੰ ਫੋਨ ਕਰਤਾ ਵੀ ਪਾਪਾ ਮੈਨੂੰ ਲੈ ਜਾਓ ਆ ਕੇ। ਇਹਦਾ ਚਾਚਾ ਚਲਿਆ ਗਿਆ ਲੈਣ। ਉਹ ਜਾ ਕੇ ਕਹਿੰਦਾ ਵੀ ਪਰਚਾ ਨਾ ਪਾਓ। ਇਹਨੂੰ ਫੋਨ ਕੀਤਾ ਸਰਪੰਚ ਨੂੰ ਵੀ ਪਰਚਾ ਨਾ ਪਾ। ਕਹਿੰਦਾ ਪਰਚਾ ਤਾਂ ਤੁਹਾਡੇ ਤੇ ਪੈਣਾ ਹੀ ਪੈਣਾ।
ਸਰਪੰਚ ਕਹਿੰਦਾ?
ਹਾਂਜੀ, ਜਾਣੀ ਸਰਪੰਚ ਨੇ ਆਹ ਜਵਾਬ ਦੇ ਦਿੱਤਾ।
ਇਹ ਬੀਬੀ ਸਰ, ਦੇਖੋ ਬੱਚੇ ਗਲਤ ਰਸਤੇ ਤੁਰ ਪੈਂਦੇ ਹੁੰਦੇ ਨੇ, ਬਹੁਤ ਨੌਜਵਾਨ ਇਸ ਤਰ੍ਹਾਂ ਦੇ ਹੈਗੇ ਨੇ, ਪਰਚਾ ਕੋਈ ਹੱਲ ਨਹੀਂ ਹੁੰਦਾ। ਅਗਰ ਪਰਿਵਾਰ ਕੋਲੇ ਆ ਕੇ ਕੋਈ ਗੱਲਬਾਤ ਕੀਤੀ ਜਾਂਦੀ ਜਾਂ ਪੰਚਾਇਤ ਗੱਲਬਾਤ ਕੀਤੀ ਜਾਂਦੀ ਤਾਂ ਇੱਕ ਬੱਚਾ ਬੇਇੱਜ਼ਤੀ ਮਹਿਸੂਸ ਨਾ ਕਰਦਾ ਤੇ ਇਹ ਸਟੈਪ ਨਾ ਚੱਕਦਾ ਤੇ ਤੁਹਾਡਾ ਜੋ ਇਹ ਘਰ ਆ ਹੱਸਦਾ ਬਸਦਾ ਰਹਿੰਦਾ।
ਹਾਂਜੀ ਹਾਂਜੀ, ਇਹੀ ਸਾਨੂੰ ਹੁਣ ਆਹ ਬਹੁਤ ਦੁੱਖ ਭਾਰਾ ਪੈ ਗਿਆ, ਅਸੀਂ ਦੇਖਿਆ ਨਹੀਂ ਸੀਗਾ, ਸਾਡੇ ਦੇਖ ਨਹੀਂ ਹੁੰਦਾ ਸੀਗਾ। ਮੈਂ ਤਾਂ ਭੋਰਾ ਭੋਰਾ ਚੁਗਣੀਆਂ ਨਾ ਪਾਲੇ ਸੀਗੇ ਇਹ ਦੋਵੇਂ ਭਾਈ। ਜਾਣੀ ਹੁਣ ਸਾਨੂੰ ਧਰਤੀ ਵੇਲ ਨਹੀਂ ਦਿੰਦੀ ਹੈਗੀ, ਜਿਹੜਾ ਪਾਣਾ ਸਾਡੇ ਨਾਲ ਬੀਤ ਗਿਆ। ਜਾਣੀ ਸਰਪੰਚ ਨੇ ਮੰਨੀ ਨਹੀਂ ਹੈਗੀ, ਕਹਿੰਦਾ ਪਰਚਾ ਤਾਂ ਕਹਿੰਦਾ ਤੁਹਾਡੇ ਤੇ ਹੋਈ ਉਹ।
ਪਹਿਲਾਂ ਵੀ ਮੁੰਡੇ ਦਾ ਲਾਂਭਾ ਆਇਆ ਹੋਵੇ ਪਹਿਲਾਂ ਪਿੰਡ ਦੇ ਵਿੱਚ?
ਸਾਨੂੰ ਕੋਈ ਲਾਂਭਾ ਨਹੀਂ ਮਿਲਿਆ ਇਹਦਾ ਪਹਿਲਾਂ। ਆਹੀ ਸੀਗਾ ਇਹ ਵੀ ਸਾਨੂੰ ਉਹਨੇ ਘਰ ਨਹੀਂ ਦੱਸਿਆ ਕਿ ਵੀ ਤੁਹਾਡਾ ਮੁੰਡਾ ਐਂ ਕਰਦਾ। ਦੇਖ ਲਾ, ਘਰ ਆਉਣ ਦਾ ਫਰਜ਼ ਹੁੰਦਾ ਦੇਖੋ ਜੀ ਕਹਿਣ ਦਾ ਵੀ ਤੁਹਾਡੇ ਬ- ਮੁੰਡੇ ਨੂੰ।
ਪੰਚਾਇਤਾਂ ਇਸੇ ਵਾਸਤੇ ਬਣੀਆਂ ਹੁੰਦੀਆਂ ਨੇ ਕਿ ਜੇ ਜ਼ਿਆਦਾਤਰ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ ਪਿੰਡ 'ਚ ਹੀ ਨਿਬੇੜ ਦਿਓ, ਕਿਉਂਕਿ ਪੁਲਿਸ ਕੋਲ ਤਾਂ ਹੁੰਦਾ ਵੀ ਬਹੁਤ ਸੀਰੀਅਸ ਮੁੱਦਾ, ਜੋ ਕਦੇ ਗੱਲ ਨਹੀਂ ਮੰਨੀ ਜਾਂਦੀ ਤਾਂ ਪੁਲਿਸ ਕੋਲੇ ਜਾਂਦੇ ਨੇ। ਨਹੀਂ ਬਾਕੀ ਜਿਹੜੇ ਪੰਚ ਸਰਪੰਚ ਨੇ ਇਸ ਤਰ੍ਹਾਂ ਦੇ ਛੋਟੇ-ਮੋਟੇ ਮਸਲੇ ਪਿੰਡ 'ਚ ਹੀ ਨਿਬੇੜ ਦਿੰਦੇ ਹੁੰਦੇ ਨੇ। ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਦੇਖੋ ਜੀ ਹੁਣ ਤੁਸੀਂ ਦੇਖੋ ਕੀ ਬਣਿਆ ਹੁੰਦਾ। ਅਸੀਂ ਤਾਂ ਆਹੀ
ਲੱਗਦਾ ਵੀ ਲੱਗਦਾ ਵੀ ਤੁਹਾਡੇ ਨਾਲ ਧੱਕਾ ਹੋਇਆ।
ਅਸੀਂ ਤਾਂ ਆਹੀ ਕਹਿੰਦਾ ਵੀ ਜਿਹੜੇ ਉਹ ਬੋਲ ਕਹਿ ਗਿਆ ਉਹ ਬੋਲ ਉਹਦੇ ਪੂਰੇ ਹੋ ਜਾਣਾ, ਬੋਲ ਪਗਾ ਦਿਓ ਉਹਦੇ, ਹੋਰ ਅਸੀਂ ਕੁਛ ਨਹੀਂ ਕਹਿੰਦੇ ਹੈਗੇ।
ਜਿਵੇਂ ਉਹ ਕਹੇ।
ਕਹਿ ਰਿਹਾ ਵੀ ਸਰਪੰਚ ਤੇ ਕਾਰਵਾਈ ਹੋਵੇ।
ਹਾਂਜੀ, ਉਹ ਕਹਿੰਦਾ ਮੈਂ ਤੇਰੇ ਸਿਰ ਚੜ੍ਹ ਕੇ ਮਰਨਾ। ਹਾਂ, ਕਹਿੰਦਾ ਕਿ ਤੈਂ ਮੇਰੇ ਤੇ ਪਰਚਾ ਲਿਖਾਤਾ, ਤਾਂ ਮੈਨੂੰ ਫੜਿਆ, ਮੈਂ ਤੈਨੂੰ ਕਿ ਆਹ ਜਵਾਬ ਦਿੱਤਾ ਵੀ ਮੈਂ ਖਾਂਦਾ ਖਾਂਦਾ ਵਾਂ, ਵੇਚਦਾ ਨਹੀਂ ਹੈਗਾ। ਹਾਂਜੀ, ਉਹਨੇ ਆਹ ਜਵਾਬ ਦਿੱਤਾ ਮੁੰਡੇ ਨੂੰ, ਪੋਤੇ ਨੂੰ ਮੇਰੇ ਨੇ। ਹਾਂ।
ਸਭ ਕਰਦੇ ਨੇ ਨਸ਼ਾ, ਪਰ ਦੀਂਦੇ ਨੂੰ ਐਸੀ ਭਾਈਚਾਰੇ ਚੋਂ ਨਹੀਂ। ਹੁਣ ਤੱਕ ਜਿੰਨੀਆਂ ਵੀ ਵੀਡੀਓ ਨੈੱਟ ਤੇ ਪਈਆਂ ਨੇ, ਕੋਈ ਵੀ ਚੱਕ ਲਿਓ, ਇਹਨਾਂ ਦੇ ਤਕਰੀਬਨ ਦੋ ਚਾਰ ਤਾਂ ਘਰਾਂ ਚੋਂ ਹੀ ਨੇ ਜਿਹੜੇ ਕਰਦੇ ਨੇ। ਆਪਣੇ ਮੋਹਤਬਰ ਬੰਦੇ ਨੇ ਕਈਆਂ ਨੇ ਕਿਹਾ ਵੀ ਆਹ ਤੁਹਾਡਾ ਬੰਦਾ, ਵੀ ਇਹਨੂੰ ਵੀ ਸਮਝਾਓ। ਉਹ ਨਹੀਂ, ਉਹਨਾਂ ਦੇ ਘਰੇ ਜਾਂਦੇ ਨੇ ਵੀ ਆਪਣੇ ਬੱਚੇ ਨੂੰ ਰੋਕੋ, ਸਾਡੇ ਤੇ ਚੱਕ ਕੇ ਪਰਚਾ ਠੋਕ ਦਿੰਦੇ ਨੇ।
ਲੱਗਦਾ ਵੀ ਤੁਹਾਡੇ ਨਾਲ ਭੇਦਭਾਵ ਕੀਤਾ ਗਿਆ, ਬੱਚੇ ਨੂੰ ਜਲੀਲ ਕੀਤਾ ਗਿਆ, ਇਸ ਕਰਕੇ ਬੱਚੇ ਨੇ ਬੱਚੇ ਨੇ ਮੌਤ ਨੂੰ ਗਲੇ ਲਗਾਇਆ।
ਹਾਂਜੀ ਹਾਂਜੀ, ਭੇਦਭਾਵ ਕੀਤਾ ਗਿਆ ਜੀ। ਨਹੀਂ ਸਾਨੂੰ ਜਾਣਦਾ, ਸਾਡੇ ਘਰ ਵੀ ਆ ਸਕਦਾ ਜੀ। ਆ ਮੈਂ ਕਹਿੰਦਾ ਦੋ ਸੌ ਮੀਟਰ ਤੇ ਹੋਊਗਾ ਜਿੱਥੇ ਫੜਿਆ ਜੀ ਉਹ। ਹਾਂ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੋ ਪਿੰਡ ਦਾ ਸਰਪੰਚ ਹੈ?
ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਜੀ।
ਤੇ ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਜੋ ਮੁੱਖ ਮੰਤਰੀ ਹੁੰਦਾ, ਇਹ ਸਭ ਦਾ ਸਰਬ ਸਾਂਝਾ ਹੁੰਦਾ ਹੈ, ਸਰਦਾਰ ਭਗਵੰਤ ਸਿੰਘ ਮਾਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਭਗਵੰਤ ਸਿੰਘ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਗੱਲ ਸਹੀ ਆ ਉਹਦਾ ਨਿਚੋੜ ਕੱਢਿਆ ਜਾਵੇ ਤੇ ਜਿਹੜੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਆ ਕੇ ਗੱਲ ਕਰਨ।
ਹੂੰ।
ਜੇ ਸਾਡਾ ਬੱਚਾ ਖਰਾਬ ਸੀ, ਉਹ ਸਾਨੂੰ ਆ ਕੇ ਦੱਸਦਾ, ਇਹਨਾਂ ਨੂੰ ਦੱਸਣ ਦਾ ਫਰਜ਼ ਸੀ। ਹੁਣ ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਹੈਗੀ ਆ ਕੇ ਨਾ।
ਤਾਂ ਪਹਿਲਾਂ ਕੋਈ ਲਾਂਭਾ ਆਇਆ ਹੋਵੇ ਜਾਂ ਕੋਈ ਘਰੇ ਲੜਾਈ ਝਗੜਾ ਕਰਦਾ ਹੋਵੇ, ਕੋਈ ਹੋਰ ਨਸ਼ਾ, ਕੋਈ ਦਾਰੂ ਜਾਂ ਕੋਈ?
ਨਾ ਜੀ, ਇਹੋ ਜਿਹਾ ਕੁਛ ਨਹੀਂ। ਆਹੀ ਖਾਂਦੇ ਸੀ ਜਾਂ ਕਿਤੇ ਦਾਰੂ ਪੀ ਲੈਂਦਾ ਤੇ।
ਸਾਹਿਬ, ਅੱਜ ਤੁਸੀਂ ਇੱਕ ਨੌਜਵਾਨ ਲੜਕੇ ਦੇ ਭੋਗ ਤੇ ਪੁੱਜੇ ਹੋ, ਜਿਸ ਤੇ ਪਰਿਵਾਰ ਨੇ ਦੋਸ਼ ਲਗਾਏ ਨੇ ਕਿ ਪਿੰਡ ਦੇ ਸਰਪੰਚ ਨੇ ਉਸ ਨੂੰ ਫੋਰਸ ਕਰਕੇ ਉਸ ਤੇ ਮੁਕੱਦਮਾ ਦਰਜ ਕਰਾਇਆ, ਜਿਸ ਕਰਕੇ ਬੇਇੱਜ਼ਤੀ ਨਾ ਸਹਾਰਦਾ ਹੋਇਆ ਨੌਜਵਾਨ ਸੁਸਾਈਡ ਕਰ ਗਿਆ। ਕੀ ਕਹੋਗੇ ਇਸ ਬਾਰੇ?
ਪਹਿਲਾਂ ਤਾਂ ਬੜੀ ਮਾੜੀ ਗੱਲ ਹੈ, ਨੌਜਵਾਨ ਜਿਹੜਾ ਚਲੇ ਜਾਵੇ, ਘਰ ਦੇ ਮਾਂ-ਬਾਪ ਦਾ ਕੀ ਹਾਲ ਹੁੰਦਾ ਆਪਾਂ ਸਾਰੇ ਜਾਣਦੇ ਹਾਂ। ਬੜੀ ਦੁੱਖ ਦੀ ਘੜੀ ਆ ਪਰਿਵਾਰ ਤੇ। ਇਸ ਬੱਚੇ ਦੀ ਸਤਾਈ ਸਾਲ ਦੀ ਉਮਰ ਸੀ, ਜਿਹੜਾ ਆਪਣੇ ਸਮੇਂ ਤੋਂ ਪਹਿਲਾਂ ਚਲੇ ਗਿਆ। ਬਹੁਤ ਦੁਖਦਾਈ ਗੱਲ ਆ। ਦੂਸਰੀ ਗੱਲ, ਜਿਹੜਾ ਪਰਿਵਾਰ ਬਲੇਮ ਲਾਉਂਦਾ ਜਾਂ ਪਰਿਵਾਰ ਕਹਿ ਰਿਹਾ ਕਿ ਆਹ ਗੱਲ ਹੋਈ ਆ, ਮੈਂ ਪਰਿਵਾਰ ਦੇ ਨਾਲ ਸਹਿਮਤ ਹਾਂ। ਪਰਿਵਾਰ ਜੋ ਵੀ ਸਾਨੂੰ ਕਹੂਗਾ ਉਹਦੇ ਨਾਲ ਕਰਾਂਗੇ। ਪਰ ਇਹ ਜਿਹੜੀਆਂ ਜਾਤੀਆਂ ਨੇ ਬਾਹਲਾ ਦੇਰ ਨਹੀਂ ਚੱਲਦੀਆਂ। ਇਸ ਨਗਰ 'ਚ ਇਕੱਲੇ ਇਸ ਪਰਿਵਾਰ ਨਾਲ ਨਹੀਂ ਹੋਈ। ਬਹੁਤ ਸਾਰੇ ਮੈਨੂੰ ਹੁਣ ਦੱਸ ਰਹੇ ਨੇ ਕਿ ਸਾਨੂੰ ਘਰੇ ਆ ਕੇ ਘੂਰਿਆ ਜਾਂਦਾ, ਸਾਨੂੰ ਰਸਤੇ 'ਚ ਕੋਈ ਖੜ੍ਹਾ ਕੇ ਘੂਰਿਆ ਜਾਂਦਾ। ਇਹ ਬਹੁਤ ਮਾੜੀ ਗੱਲ ਹੁੰਦੀ ਹੈ ਪਿੰਡ ਦੀ ਪੰਚਾਇਤ ਲਈ, ਕਿਉਂਕਿ ਜਿਹੜੀ ਪੰਚਾਇਤ ਹੁੰਦੀ ਆ ਉਹ ਸਭ ਦੀ ਸਾਂਝੀ ਹੁੰਦੀ ਆ। ਜਿਵੇਂ ਆਪਣਾ ਪੰਜਾਬ ਆ, ਪੰਜਾਬ ਦਾ ਮੁੱਖ ਮੰਤਰੀ ਆ, ਉਹ ਸਭ ਦਾ ਸਾਂਝਾ। ਹਲਕੇ ਦੇ ਐਮ ਐਲ ਏ ਹੁੰਦੇ, ਉਹ ਸਾਂਝਾ। ਦਾ ਹਾਰਾਂ ਜਿੱਤਾਂ ਜਾਂ ਵੋਟ ਦੀ ਰਾਜਨੀਤੀ ਆ, ਉਹ ਵੋਟਾਂ ਵਾਲੇ ਦਿਨ ਤੱਕ ਸੀਮਿਤ ਰਹਿਣੀ ਚਾਹੀਦੀ ਹੈ। ਉਸ ਤੋਂ ਬਾਅਦ ਜਦੋਂ ਬੰਦਾ ਬਣ ਜਾਂਦਾ ਤਾਂ ਉਹਨੂੰ ਸਾਰਿਆਂ ਨੂੰ ਆਪਣੀ ਬੁੱਕਲ 'ਚ, ਆਪਣੀ ਕਲਾਵੇ 'ਚ ਲੈਣਾ ਚਾਹੀਦਾ, ਤਾਂ ਕਿ ਇਹ ਬੰਦੇ ਨੂੰ ਪਿਆਰ ਨਾਲ ਆਪਾਂ ਨਾਲ ਤੁਰੀਏ ਤੁਰ ਸਕਦਾ ਵਾ। ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਜੇ ਕੋਈ ਕਿਸੇ ਨੂੰ ਡਰਾਵੇ, ਕਿਸੇ ਤੋਂ ਨਹੀਂ ਡਰਦਾ ਹੁੰਦਾ, ਚਾਹੇ ਉਹ ਦੋ ਵਕਤ ਦੀ ਰੋਟੀ ਮਸਾਂ ਖਾਂਦਾ, ਪਰ ਉਹਦੀ ਅਣਖ ਇੱਜ਼ਤ ਗੈਰਤ ਹੁੰਦੀ। ਇਸ ਕਰਕੇ ਜੇ ਕਿਸੇ ਨੂੰ ਡਰਾਵਾਂਗੇ ਕਦੇ ਨਹੀਂ ਡਰਦਾ, ਜੇ ਪਿਆਰ ਨਾਲ ਤੁਰਾਂਗੇ ਤੁਰ ਪੈਂਦਾ। ਅਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਆ। ਜੋ ਪਰਿਵਾਰ ਕਹੂ ਤਾਂ ਸਾਡੀ ਸੀਨੀਅਰ ਲੀਡਰਸ਼ਿਪ ਪਿੰਡ ਦੀ ਪਰਿਵਾਰ ਦੇ ਨਾਲ ਜਾਊਗੀ।
MLA ਸਾਹਿਬ, ਜੋ ਸਰਕਾਰ ਵੱਲੋਂ ਇਸ ਤਰ੍ਹਾਂ ਦੀਆਂ ਹਦਾਇਤਾਂ ਹੈਗੀਆਂ ਨੇ ਵੀ ਸਰਪੰਚ ਇਸ ਤਰ੍ਹਾਂ ਦੇ ਦੋ ਜੋ ਤਾਨਾਸ਼ਾਹੀ ਰਵੱਈਆ, ਜੋ ਇਸ ਤਰ੍ਹਾਂ ਦੇ ਫਰਮਾਨ ਜਾਰੀ ਕਰ ਸਕਦੇ ਨੇ, ਤਲਾਸ਼ੀ ਲੈ ਸਕਦੇ ਨੇ?
ਨਹੀਂ, ਬਿਲਕੁਲ ਸਰਕਾਰਾਂ ਦੀ ਕੋਈ ਨਾ ਸਾਡਾ ਕਾਨੂੰਨ ਲਾਅ ਕਰਦਾ ਇਸ ਗੱਲ ਦੀ। ਹਾਂ, ਜੇ ਕੋਈ ਪਿੰਡ 'ਚ ਜ਼ਿਆਦਤੀ ਹੋ ਰਹੀ ਆ ਜਾਂ ਕਿਸੇ ਕਿਸਮ ਦਾ ਧੱਕਾ ਹੋ ਰਿਹਾ, ਉਸ ਲਈ ਪਰਿਵਾਰ ਦੇ ਨਾਲ ਪੰਚਾਇਤ ਸਹਿਮਤੀ ਨਾਲ ਕਰਕੇ ਪਿੰਡ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਸ਼ਾਰਟ ਆਊਟ ਕਰ ਸਕਦਾ ਵਾ, ਉਹਨਾਂ ਨੂੰ ਹੱਲ ਕਰ ਸਕਦਾ, ਪਰ ਕਿਸੇ ਤੇ ਆਪਣਾ ਹੁਕਮ ਥੋਪ ਨਹੀਂ ਸਕਦਾ।
ਧੰਨਵਾਦ। ਸਾਡੇ ਨਾਲ ਨੇ ਜਸਵੰਤ ਸਿੰਘ, ਸਰਪੰਚ ਪਿੰਡ ਰਾਮਪੁਰ ਦੇ। ਹਾਂਜੀ ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਤੁਹਾਡੇ ਪਿੰਡ ਇੱਕ ਬੱਚੇ ਦੀ ਮੌਤ ਹੋਈ ਹੈ, ਸਤਾਈ ਸਾਲ ਲੜਕੇ ਦੀ ਮੌਤ ਹੋਈ ਹੈ, ਜਿਸ ਕਰਕੇ ਜੋ ਪਰਿਵਾਰ ਨੇ ਤੁਹਾਡੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ ਕਿ ਤੁਸੀਂ ਉਸ ਦੀ ਤਲਾਸ਼ੀ ਲਈ, ਉਸ ਤੋਂ ਬਾਅਦ ਉਸ ਤੇ ਮੁਕੱਦਮਾ ਦਰਜ ਕਰਾਇਆ, ਜਿਸ ਕਰਕੇ ਉਹ ਪ੍ਰੈਸ਼ਰ ਚ ਆ ਕੇ ਉਸਨੇ ਸੁਸਾਈਡ ਕੀਤੀ ਹੈ। ਕੀ ਕਹੋਗੇ ਇਸ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ, ਜਿਹੜੇ ਉਹ ਇਲਜ਼ਾਮ ਲਾਏ ਨੇ ਉਹ ਸਿਰਫ ਬੇਬੁਨਿਆਦ ਨੇ ਜੀ ਸਾਰੇ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ। ਦੇਖੋ, ਮੈਂ ਇੱਕ ਰਾਮਪੁਰ ਪਿੰਡ ਦਾ ਸਰਪੰਚ ਆ, ਮੈਨੂੰ ਲੋਕਾਂ ਨੇ ਸਰਪੰਚ ਚੁਣਿਆ। ਮੇਰੇ ਪਿੰਡ ਦੇ ਵਿੱਚ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ, ਉਹਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਬਣਦੀ ਆ। ਮੈਂ ਇੱਕ ਜ਼ਿੰਮੇਵਾਰ ਆ। ਮੈਂ ਕੋਈ ਇਹ ਨਹੀਂ ਹੈਗਾ ਵੀ ਪਹਿਲਾਂ ਵਾਲਿਆਂ ਵਾਂਗੂ ਵੀ ਜੋ ਚੱਲਦਾ ਭਾਈ ਚੱਲੀ ਜਾਵੇ, ਇਹ ਗੱਲ ਮੈਂ ਨਹੀਂ ਬਰਦਾਸ਼ਤ ਕਰਦਾ। ਮੈਂ ਪਹਿਲਾਂ ਅਨਾਉਂਸ ਵੀ ਕਰਿਆ ਹੋਇਆ ਵੀ ਨਸ਼ਾ ਜੋ ਵੇਚਣ ਵਾਲੇ ਨੇ ਉਹ ਆਪਦਾ ਸੁਧਰ ਜਾਣ, ਜਾਂ ਉਹ ਸਾਡਾ ਪਿੰਡ ਛੱਡ ਦੇਣ, ਜਾਂ ਉਹ ਆਪਣਾ ਕੰਮ ਛੱਡ ਦੇਣ। ਤੇ ਬਾਕੀ ਪੀਣ ਵਾਲੇ ਨੇ ਜਿਹੜੇ, ਉਹਨਾਂ ਲਈ ਅਸੀਂ ਕੋਆਪਰੇਟ ਕਰਦੇ ਹਾਂ, ਉਹਨਾਂ ਨੂੰ ਅਸੀਂ ਇਲਾਜ ਵੀ ਕਰਵਾਇਆ, ਕਿਹਾ ਵੀ ਆ। ਤੇ ਇਸ ਜਿਹੜੇ ਤੁਸੀਂ ਨੌਜਵਾਨ ਦੀ ਗੱਲ ਕਰਦੇ ਹੋ, ਨੌਜਵਾਨ ਦੀ ਮੌਤ ਹੋਈ ਆ, ਮੈਨੂੰ ਵੀ ਬਹੁਤ ਦੁੱਖ ਆ ਵੀ ਇਹ ਨਹੀਂ ਸੀ ਹੋਣਾ ਚਾਹੀਦਾ, ਪਰ ਉਹਦਾ ਕਾਰਨ ਕੁਝ ਹੋਰ ਸੀਗਾ। ਉਹ ਜੋ ਕਾਰਨ ਸੀ ਉਹਦਾ, ਉਹ ਅੱਜ ਤੋਂ ਤਿੰਨ ਮਹੀਨੇ ਲਗਭਗ, ਤਿੰਨ ਜਾਂ ਸਾਢੇ ਤਿੰਨ ਮਹੀਨੇ ਲਗਭਗ ਪਹਿਲਾਂ ਦੀ ਘਟਨਾ। ਮੈਂ ਕੋਈ ਕਿਸੇ ਮੈਂ ਰਾਮਪੁਰ ਪਿੰਡ ਦਾ ਸਰਪੰਚ ਆ, ਮੇਰੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਬਣਦੀ ਆ। ਮੈਨੂੰ ਉਸ ਨੌਜਵਾਨ ਬਾਰੇ ਪਤਾ ਲੱਗਿਆ ਸੀਗਾ ਵੀ ਉਹ ਕੈਪਸੂਲ ਨਸ਼ੇ ਦੇ ਵੇਚਦਾ। ਮੈਂ ਉਹਦੀ ਤਲਾਸ਼ੀ ਲਈ ਆ, ਲਾਈਵ ਲਈ ਆ, ਉਹਦੇ ਵਿੱਚ ਵੀਡੀਓ ਬਣੀ ਹੋਈ ਆ ਤੇ ਪੰਤਾਲੀ ਕੈਪਸੂਲ ਦੇ ਲਗਭਗ ਪੰਤਾਲੀ ਪੰਜਾਹ ਕੈਪਸੂਲ ਉਹਦੇ ਕੋਲ ਮੈਂ ਬਰਾਮਦ ਕਰੇ ਨੇ। ਬਾਕੀ ਮੇਰੇ ਜਾਣ ਤੋਂ ਮੇਰੀ ਇਨਫੋਰਮੇਸ਼ਨ ਮੁਤਾਬਕ ਉਸ ਕੋਲ ਜ਼ਿਆਦਾ ਸੀ, ਉਹ ਪਹਿਲਾਂ ਵੇਚ ਚੁੱਕਿਆ ਸੀਗਾ। ਤੇ ਬਸ ਉਸ ਨੂੰ ਮੈਂ ਫੜਿਆ, ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕੀਤਾ, ਪੁਲਿਸ ਨੇ ਆਪਣੀ ਬਣਦੀ ਕਾਰਵਾਈ ਕੀਤੀ ਆ। ਇਸ ਦੇ ਵਿੱਚ ਨਸ਼ਾ ਤਾਂ ਹੁਣ ਰੋਕਣਾ ਹੀ ਹੈ, ਜੇ ਪੰਚਾਇਤਾਂ ਨਹੀਂ ਰੋਕਣਗੀਆਂ ਤਾਂ ਕੌਣ ਰੋਕੂਗਾ?
ਬਿਲਕੁਲ ਜੀ। ਤੁਹਾਨੂੰ ਵੀ ਪੁਲਿਸ ਵੱਲੋਂ ਇਸ ਤਰ੍ਹਾਂ ਦੀਆਂ ਹਦਾਇਤਾਂ ਹੈਗੀਆਂ ਵੀ ਇਸ ਤਰ੍ਹਾਂ ਦੇ ਜੋ ਬੱਚੇ ਨੇ ਆਇਡੈਂਟੀਫਾਈ ਕਰਕੇ ਤਲਾਸ਼ੀ ਲੈ ਕੇ ਤੁਸੀਂ ਉਹਨਾਂ ਤੇ ਮੁਕੱਦਮਾ ਦਰਜ ਕਰਾਓ?
ਨਹੀਂ, ਮੈਂ ਇਹ ਤਾਂ ਮੈਂ ਜ਼ਰੂਰੀ ਨਹੀਂ ਸਮਝਦਾ ਵੀ ਸਾਨੂੰ ਕੋਈ ਇਹਦੇ ਲਈ ਹਦਾਇਤ ਦੇਣ ਦੀ ਲੋੜ ਆ ਕਿਸੇ ਨੂੰ। ਸਾਡਾ ਮੇਰਾ ਪਿੰਡ ਆ, ਮੇਰੇ ਪਿੰਡ ਦੇ ਨੌਜਵਾਨ, ਮੇਰੇ ਪਿੰਡ ਦੇ ਲੋਕ, ਮੇਰੇ ਪਿੰਡ ਦੇ ਬੱਚੇ ਨਸ਼ੇ ਨਾਲ ਮਰ ਰਹੇ ਨੇ, ਮੇਰੇ ਪਿੰਡ ਦੇ ਪਰਿਵਾਰ ਨਸ਼ੇ ਨਾਲ ਉਜੜ ਰਹੇ ਨੇ। ਤੇ ਉਹਦੇ ਲਈ ਮੈਨੂੰ ਤਾਂ ਮੈਂ ਤਾਂ ਕੋਈ ਕਿਸੇ ਦੀ ਹਦਾਇਤ ਨੂੰ ਜ਼ਰੂਰੀ ਸਮਝਦਾ ਨਹੀਂਗਾ। ਮੇਰੀ ਜ਼ਿੰਮੇਵਾਰੀ ਬਣਦੀ ਆ, ਮੇਰੀ ਡਿਊਟੀ ਬਣਦੀ ਆ, ਇਹ ਮੈਂ ਕਰੂੰਗਾ ਜੀ, ਅੱਗੋਂ ਵੀ ਕਰੂੰਗਾ, ਪਹਿਲਾਂ ਵੀ ਕਰੀ ਆ।
ਤੇ ਅੱਜ ਜੋ ਉਹਨਾਂ ਦਾ ਭੋਗ ਸੈਰਾਮਨੀ ਸੀਗੀ, ਉੱਥੇ ਜੋ ਸਾਬਕਾ MLA ਲਖਵੀਰ ਸਿੰਘ ਲੱਖਾ ਵੀ ਪੁੱਜੇ ਸੀਗੇ। ਉਹਨਾਂ ਨੇ ਕਿਹਾ ਕਿ ਕਿ ਉਹਨਾਂ ਦੇ ਧਿਆਨ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੈਗੀਆਂ ਕਿ ਰਸਤੇ 'ਚ ਘੇਰ ਕੇ ਜਾਂ ਘਰ ਜਾ ਕੇ ਘੂਰਦੇ ਨੇ ਬੱਚਿਆਂ ਨੂੰ, ਇਸ ਤਰ੍ਹਾਂ ਦੀ ਕੋਈ ਗੱਲਬਾਤ, ਕੀ ਪੱਖ ਦੋਗੇ ਇਸ ਬਾਰੇ?
ਕੋਈ ਇੱਕ ਬੰਦਾ ਕਹਿ ਦੇਵੇ ਵੀ ਸਾਡੇ ਚ ਰਸਤੇ 'ਚ ਘੇਰ ਕੇ ਸਾਡੇ ਨਾਲ ਕੁੱਟਮਾਰ ਕੀਤੀ ਆ, ਜਾਂ ਸਾਡੇ ਨਾਲ ਕੋਈ ਨਜਾਇਜ਼ ਸਾਡੇ ਤੇ ਕੋਈ ਪਰਚਾ ਪਾਇਆ, ਇੱਕ ਵੀ ਬੰਦਾ ਕਹਿ ਦੇਵੇ ਜਾਂ ਸਾਡੀ ਤਲਾਸ਼ੀ ਲਈ ਆ। ਸਿਰਫ ਉਹੀ ਬੰਦਾ ਫੜਿਆ ਜਿਹਦੀ ਜੇਬ 'ਚੋਂ ਬਰਾਮਦ ਹੋਇਆ। ਸਾਰਿਆਂ ਦੀਆਂ ਵੀਡੀਓ ਬਣੀਆਂ ਹੋਈਆਂ ਨੇ, ਪੁਲਿਸ ਵੱਲੋਂ ਪਰਚੇ ਪਏ ਹੋਏ ਨੇ। ਇਹ ਕੰਮ ਅਸੀਂ ਜਾਰੀ ਰੱਖਾਂਗੇ। ਹਾਂ, ਜਿਹੜੀ ਤੁਸੀਂ ਗੱਲ ਕਰਦੇ ਹੋ ਜੋ ਪੋਲੀਟੀਕਲ ਸਰਕਾਰਾਂ ਸੀਗੀਆਂ ਪਹਿਲਾਂ, ਅੱਜ ਤੋਂ ਪਹਿਲਾਂ ਦੀ ਸਰਕਾਰ ਦੀ, ਸਾਡੇ ਐਮਐਲਏ ਸੀਗੇ, ਉਹਨਾਂ ਦੇ ਟਾਈਮ ਵਿੱਚ ਸਾਡਾ ਸਾਰਾ ਪਿੰਡ ਜਾਣਦਾ ਵੀ ਇੱਥੇ ਕਿਵੇਂ ਨਸ਼ਾ ਵਿਕਦਾ ਸੀਗਾ, ਕਿਵੇਂ ਸ਼ਰਾਬ ਦੇ ਪੈਗ ਵਿਕਦੇ ਸੀ, ਦਸ ਦਸ ਵੀਹ ਵੀਹ ਰੁਪਏ ਦੇ ਪੈਗ ਵਿਕਦੇ ਸੀਗੇ। ਪੱਚੀ ਤੋਂ ਤੀਹ ਬੰਦੇ ਸਕੂਟਰੀਆਂ ਦੇ ਵਿੱਚ ਖਾਲੀ ਸ਼ਰਾਬ ਦੀਆਂ ਬੋਤਲਾਂ, ਪਾਣੀ ਦੀਆਂ ਬੋਤਲਾਂ, ਗਲਾਸ ਵੀਹ ਰੁਪਏ ਦਾ, ਪੱਚੀ ਰੁਪਏ ਦਾ, ਤੀਹ ਰੁਪਏ ਦਾ ਪੈਗ, ਸ਼ਰੇਆਮ ਚਿੱਟਾ ਵਿਕਦਾ ਸੀਗਾ। ਤੇ ਮੈਂ ਆਪਣੇ ਉਸ ਟਾਈਮ ਦੇ ਇੱਕ ਪੰਚਾਇਤ ਮੈਂਬਰ ਨੂੰ ਮੈਂ ਆਪਣੇ ਮੈਂ ਪਰਮਾਤਮਾ ਦੀ ਕਸਮ ਖਾ ਕੇ ਕਹਿੰਦਾ, ਮੈਂ ਫੋਨ ਵੀ ਕਰਿਆ ਸੀਗਾ, ਮੈਂ ਵੀ ਤੁਹਾਡੀ ਪੰਚਾਇਤ ਆ, ਤੁਹਾਡੀ ਸਰਕਾਰ ਆ, ਤੁਹਾਡਾ ਇਹ ਚੱਲ ਕੀ ਰਿਹਾ ਪਿੰਡ 'ਚ? ਉਹਨਾਂ ਦਾ ਮੈਨੂੰ ਇੱਕੋ ਇੱਕ ਜਵਾਬ ਸੀ, ਕਹਿੰਦੇ ਜੀ ਇਹਨਾਂ ਦੀ ਪਹੁੰਚ ਸਾਡੇ ਤੋਂ ਉੱਪਰ ਆ, ਵੀ ਜਿਹੜੇ ਨਸ਼ਾ ਵੇਚਣ ਵਾਲੇ ਨਾ ਸਾਡੇ ਤੋਂ ਉੱਪਰ ਤੱਕ ਪਹੁੰਚ ਇਹਨਾਂ ਦੀ, ਵੀ ਅਸੀਂ ਇਹਨਾਂ ਦਾ ਕੁਝ ਨਹੀਂ ਕਰ ਸਕਦੇ।
ਸਰਪੰਚ ਸਾਹਿਬ, ਇੱਕ ਇਹ ਵੀ ਗੱਲ ਆਈ ਹੈ ਕਿ ਇਹ ਬੱਚਾ ਸਿਰਫ ਨਸ਼ਾ ਕਰਦਾ ਸੀ, ਨ- ਨਸ਼ਾ ਵੇਚਦਾ ਨਹੀਂ ਸੀ, ਤੇ ਉਸਨੇ ਇਹ ਗੱਲ ਤੁਹਾਨੂੰ ਵਾਰ-ਵਾਰ ਕਹੀ ਹੈ, ਤੇ ਇਸ ਤਰ੍ਹਾਂ ਅ, ਕੀ ਕਹੋਗੇ ਇਸ ਬਾਰੇ?
ਨਹੀਂ, ਕਹਿਣ ਵਾਲਾ ਤਾਂ ਕੋਈ ਵੀ ਨਹੀਂ ਕਹਿੰਦਾ ਜੀ, ਕੋਈ ਵੀ ਨਹੀਂ ਕਹਿੰਦਾ ਵੀ ਮੈਂ ਵੇਚਦਾ।
ਹੂੰ।
ਜੇ ਹੁਣ ਇੱਕ ਟਾਈਮ ਦੇ ਵਿੱਚ ਕੋਈ ਬੰਦੇ ਨੇ ਸਾਨੂੰ ਪਤਾ ਵੀ ਉਹਦਾ ਉਹਨੇ ਪਹਿਲਾਂ ਕੈਪਸੂਲ ਵੇਚ ਚੁੱਕਿਆ, ਪੰਤਾਲੀ ਤੋਂ ਪੰਜਾਹ ਕੈਪਸੂਲ ਮੈਂ ਉਹਦੇ ਕੋਲੋਂ ਬਰਾਮਦ ਕਰਦਾ, ਤਾਂ ਪੰਤਾਲੀ ਤੋਂ ਪੰਜਾਹ ਕੈਪਸੂਲ ਤਾਂ ਇਹ ਬੰਦਾ ਘੱਟੋ ਘੱਟ ਆਪਾਂ ਦੇਖੀਏ ਤਾਂ ਪੰਦਰਾਂ ਦਿਨ 'ਚ ਵੀ ਨਹੀਂ ਖਾਂਦਾ।
ਹੂੰ।
ਵੇਚਦਾ ਸੀਗਾ, ਬਿਲਕੁਲ ਵੇਚਦਾ, ਸਾਰਿਆਂ ਨੂੰ ਪਤਾ। ਮੈਨੂੰ ਇਹ ਪੱਕੀ ਇਨਫੋਰਮੇਸ਼ਨ ਸੀਗੀ, ਇਨਫੋਰਮੇਸ਼ਨ ਦੇ ਆਧਾਰ ਤੇ ਮੈਂ ਉਹਦੀ ਤਲਾਸ਼ੀ ਲਈ ਆ, ਉਹਦੇ ਕੋਲੋਂ ਬਰਾਮਦ ਕੀਤਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹਾਂ, ਉਸਦੇ ਪਰਿਵਾਰਕ ਮੈਂਬਰ ਨੇ ਇਹ ਵੀ ਕਿਹਾ ਕਿ ਉਹ ਉਸ ਦੀ ਦਵਾਈ ਚੱਲ ਰਹੀ ਸੀ, ਇਸ ਕਰਕੇ ਦਵਾਈ ਖਾ ਰਿਹਾ ਸੀ ਇਹ।
ਨਹੀਂ, ਦਵਾਈ ਤਾਂ ਦੇਖੋ, ਦਵਾਈ ਤੋਂ ਬਹੁਤ ਨੌਜਵਾਨ ਨੇ ਸਾਡੇ ਜਿਹੜੇ ਨਸ਼ੇ ਦੇ ਕੰਮ ਲੈਂਦੇ ਆ, ਹਸਪੀਟਲ ਤੋਂ ਜਿਹੜੇ ਲੈਂਦੇ ਆ, ਗੋਲੀ ਖਾਂਦੇ ਆ, ਉਹ ਸਿਰਫ ਨਸ਼ੇ ਦਾ ਕੰਮ ਲੈਂਦੇ ਆ।
ਹੂੰ।
ਮੈਂ ਬਹੁਤ ਬੱਚਿਆਂ ਨੂੰ ਦਵਾਈ ਦਵਾਈ ਆ ਜੀ। ਮੈਂ ਆਪਦੇ ਪੱਲਿਓਂ, ਜਿਹੜੇ ਬੱਚੇ ਮਾਵਾਂ ਮੇਰੇ ਕੋਲ ਆ ਕੇ ਰੋਂਦੀਆਂ ਸੀਗੀਆਂ ਵੀ ਸਾਡੇ ਬੱਚੇ ਨਸ਼ਾ ਨਹੀਂ ਛੱਡ ਰਹੇ, ਗਰੀਬ ਪਰਿਵਾਰ ਆ ਅਸੀਂ, ਉਹ ਸਾਡੇ ਗਹਿਣੇ ਵੇਚਤੇ ਜੀ, ਸਾਡੇ ਉਹਨਾਂ ਨੇ ਸਿਲੰਡਰ ਵੇਚਤੇ, ਸਾਡਾ ਆਹ ਵੇਚਤਾ, ਸਾਡਾ ਸਮਾਨ ਵੇਚਤਾ। ਤੇ ਮੈਂ ਉਹਨਾਂ ਨੂੰ ਬਹੁਤ ਵਾਰ, ਬਹੁਤ ਬੱਚੇ ਮੈਂ ਤੁਹਾਨੂੰ ਕਦੇ ਮਿਲਾ ਵੀ ਦਊਂਗਾ, ਉਹਨਾਂ ਨੂੰ ਮੈਂ ਦੋ ਦੋ ਮਹੀਨੇ ਲਗਾਤਾਰ ਦਵਾਈ ਖਿਲਾਈ ਆ।
ਹਾਂਜੀ।
ਉਹ ਦਵਾਈ ਵੀ ਖਾਈ ਜਾਂਦੇ ਸੀ, ਨਸ਼ਾ ਵੀ ਖਾਈ ਜਾਂਦੇ ਸੀ। ਅਖੀਰ ਨੂੰ ਫਿਰ ਮੇਰੀ ਵੀ ਬੇਬਸੀ ਹੋ ਗਈ, ਮੈਂ ਕਿੰਨਾ ਖਰਚਾ ਕਰ ਸਕਦਾ।